ਪੂਰੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਸਾਨੂੰ ਟਾਈਮ ਲੱਗ ਗਿਆ, ਯੁੱਧ ਯੁੱਧ ਦੀ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ। ਸਾਨੂੰ ਟਾਈਮ ਲੱਗਿਆ ਬਹੁਤ, ਅਸੀਂ ਰੇਕੀ ਕੀਤੀ ਕਿ ਕਿੱਥੇ ਨਸ਼ਾ ਵਿਕਦਾ, ਕੌਣ ਵੇਚਦਾ, ਜਦੋਂ ਸਪਲਾਈ ਲਾਈਨ ਟੁੱਟੂਗੀ ਕਿੰਨੇ ਜਾਣੇ ਵਿਦਡਰਾਅਲ ਸਿੰਪਟਮਸ ਜਾਣਗੇ, ਤੜਫਣਗੇ, ਫਿਰ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਉਹਨਾਂ ਨੂੰ ਅੱਗੇ ਟ੍ਰੇਨਿੰਗ ਦੇ ਕੇ ਕੋਈ ਕਿਸੇ ਨਾ ਕਿਸੇ ਕੰਮ ਤੇ ਦੁਬਾਰਾ ਕਿਵੇਂ ਲਾਵਾਂਗੇ, ਕਿਤੇ ਦੁਬਾਰਾ ਵਾਪਸ ਨਾ ਆ ਜਾਣ ਉਸੇ ਨਸ਼ਿਆਂ ਦੇ ਦਲਦਲ 'ਚ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਹਾਵਤ ਹੈ ਇਹ। ਇਸ ਮੁਹਿੰਮ ਦੇ ਵਿੱਚ ਪੈ ਗਏ ਫਿਰ ਆਪਾਂ ਕਿ ਇਹ ਅਲਾਮਤ ਵੀ, ਇਹ ਦੋਸ਼ ਵੀ, ਇਹ ਧੱਬਾ ਵੀ ਲਾਹ ਕੇ ਹਟਣਾ।
ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਅੱਜ ਅਲੀ ਮਹੱਲੇ ਆਏ ਸੀ। ਅਮਰਜੀਤ ਨਾਂ ਦਾ ਵਿਅਕਤੀ ਆ ਜਿਹਦੇ ਤੇ ਗਿਆਰਾਂ ਪਰਚੇ ਦਰਜ ਵਾ, ਤੇ ਉਸ ਸੰਬੰਧ ਦੇ ਵਿੱਚ ਜਿਹੜਾ ਇਹਨਾਂ ਨੇ ਉਸਾਰੀ ਜਿਹੜੀ ਸੀ ਨਜਾਇਜ਼ ਕੀਤੀ ਸੀ, ਕਾਰਪੋਰੇਸ਼ਨ ਔਰ ਮੈਜਿਸਟਰ ਨਾਲ ਲੈ ਕੇ ਆਏ ਸੀ, ਜਿਹਦੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਮਕਾਨ ਜਿਹੜਾ ਹੈ ਜਿੱਥੋਂ ਵੀ ਇਹਨਾਂ ਵਧਾਇਆ ਸੀ ਉਹ ਢਾਹ ਦਿੱਤਾ ਗਿਆ ਹੈਗਾ। ਇਹਦੇ ਤੇ ਗਿਆਰਾਂ ਪਰਚੇ ਦਰਜ ਆ, ਰੋਪੜ ਦਰਜ ਆ ਪਰਚੇ, ਦਿਹਾਤੀ ਥਾਣੇ 'ਚ ਪਰਚੇ ਦਰਜ ਆ ਔਰ ਸਾਡੇ ਸਿਟੀ ਦੇ ਵਿੱਚ ਕਮਿਸ਼ਨਰੇਟ 'ਚ ਪਰਚੇ ਦਰਜ ਆ। ਤੇ ਇਹ ਬੰਦਾ ਜਿਹੜਾ ਹੈਗਾ ਇਸ ਵੇਲੇ ਜੇਲ੍ਹ ਦੇ ਵਿੱਚ ਅੰਦਰ ਹੈਗਾ ਹੈ। ਪ੍ਰਾਪਰਟੀ ਜਿਹੜੀ ਨੇ ਇਲੀਗਲ ਬਣਾਈ ਆ, ਬੋਲੇ ਫਰੰਟ ਜਿਹੜਾ ਸੀਗਾ ਉਹ ਸਾਰਾ ਕਾਰਪੋਰੇਸ਼ਨ ਦਾ ਸੀਗਾ। ਕਾਰਪੋਰੇਸ਼ਨ ਨੇ ਜਿਹੜੇ ਹੈਗੇ ਇਹਨਾਂ ਦੇ ਅੱਜ ਆਏ ਅਫਸਰ ਨਾਲ ਹੋ ਕੇ ਜਿਹੜਾ ਹੈਗਾ ਢਾਹ ਦਿੱਤਾ ਗਿਆ ਹੈ।